ਜੇ ਤੈਨੂੰ ਸ਼ੌਂਕ ਹੈ ਨਾ ਕੰਮ ਵਾਲੀ ਲਵਾਉਣ ਦਾ, ਤੇ ਇੰਜ ਕਰ, ਤੂੰ ਵੱਖ ਦੇ ਹੋਣਾ ਹੀ ਆ ਤੇ ਆਪਣੇ ਆਪ ਲਵਾ ਲਈ ਆਪਣੇ ਵਾਸਤੇ। ਮੈਨੂੰ ਨਹੀਂ ਲੋੜ ਹੈਗੀ ਤੇਰੇ ਕੰਮ ਵਾਲੀ ਦੀ। ਪਰ ਮੈਂ ਨਹੀਂ ਮੰਨੀ, ਤੁਹਾਨੂੰ ਪਤਾ ਹੀ ਆ ਉਹਨੂੰ ਕਿਤੇ ਕੰਮ ਕਿੰਨਾ ਕੁ ਕਰਨਾ ਆਉਂਦਾ ਵਾ।
ਇਹਨੂੰ ਅੱਜ ਕੀ ਹੋ ਗਿਆ? ਅੱਗੇ ਪਿੱਛੇ ਤੇ ਕਦੀ ਇਹਨੇ ਚਾਹ ਪੁੱਛੀ ਨਹੀਂ ਕਿ ਸੰਦੀਪ ਨੂੰ ਆਵਾਜ਼ ਮਾਰਨੀ। ਸੰਦੀਪ!
ਦੀਦੀ, ਆ ਮੰਮੀ ਕੀ ਕਹਿੰਦੇ ਨੇ ਤੁਹਾਡੇ ਬਾਰੇ?
ਕੀ ਕਹਿਣ ਦੇ ਨੇ ਮੰਮੀ ਤੈਨੂੰ?
ਤੁਸੀਂ ਹੁਣ ਨਾ ਨਵਾਂ ਹੀ ਪਖੰਡ ਫੜਿਆ ਵਾ।
ਹਾਏ ਹਾਏ, ਮੈਂ ਕਾਹਦਾ ਨਵਾਂ ਪਖੰਡ ਫੜ ਲਿਆ ਵਾ? ਮੰਮੀ ਨੇ ਤੈਨੂੰ ਕੀ ਦੱਸਿਆ ਵਾ?
ਮੰਮੀ ਆਖਣ ਦੇ ਵੀ ਦੀਦੀ ਕਹਿੰਦੀ ਕਿ ਵੱਖ ਹੋਣਾ ਵਾ।
ਤੇ ਹੁਣ ਨਹੀਂ ਮੈਂ ਵੱਖ? ਸਾਰਾ ਦਿਨ ਤੇ ਕਵਲ ਮੈਂ ਕੰਮ ਕਰਦੀ ਮਰ ਜਾਂਦੀ ਆ ਤੇ ਤੂੰ ਸਾਰਾ ਦਿਨ ਮੰਜੇ ਤੇ ਵਿਹਲਦੀ ਰਹਿੰਦੀ ਆ। ਮੈਨੂੰ ਨਹੀਂ ਇਹ ਵਾਰਾ ਖਾਂਦਾ ਹੈਗਾ।
ਦੀਦੀ, ਕੰਮ ਕਿੰਨਾ ਕੁ ਹੁੰਦਾ ਵਾ? ਥੋੜਾ ਜਿਹਾ ਜਿੰਨਾ ਕੰਮ ਹੁੰਦਾ ਵਾ।
ਅੱਛਾ, ਥੋੜਾ ਕੰਮ ਹੁੰਦਾ ਵਾ? ਰੋਟੀ ਪਾਣੀ ਕਰੋ, ਸਫਾਈਆਂ ਕਰੋ, ਕੱਪੜੇ ਧੋਵੋ, ਤੇਰੇ ਭਾਰੀ ਦੀ ਥੋੜਾ ਹੀ ਆ। ਤੈਨੂੰ ਵੇਲੀ ਨੂੰ ਕੋਈ ਕੰਮ ਦਿਸਦਾ ਨਹੀਂ ਨਾ, ਤੇ ਜਦੋਂ ਰਸੋਈ ਦੇ ਵਿੱਚ ਵੜੀਏ ਨਾ, ਸੌ ਕੰਮ ਦਿਸਦੇ ਆ। ਇੱਕ ਰਸੋਈ 'ਚ ਕੰਮ ਕਰਨ ਆਈਏ ਨਾ ਤੇ ਗਾੜੀਆਂ ਚਾਰ ਹੋਰ ਤਿਆਰ ਹੁੰਦੇ ਆ। ਦਾਲਾਂ ਨਹੀਂ ਸੁੱਕਣੇ ਪਾਉਣੀਆਂ ਹੁੰਦੀਆਂ ਹੈ? ਕਿਹੜਾ ਕੰਮ ਹੈ ਜਿਹੜਾ ਨਹੀਂ ਕਰੀਦਾ?
ਚੱਲ ਕੋਈ ਗੱਲ ਨਹੀਂ, ਜੇ ਤੁਹਾਨੂੰ ਕੰਮ ਦੀ ਦਿੱਕਤ ਹੈ ਨਾ ਤੇ ਮੈਂ ਆਪਣੇ ਵੰਡੇ ਦੀ ਨਾ ਕੋਈ ਕੰਮ ਵਾਲੀ ਲਾ ਦੇਣੀ, ਆਪੇ ਤੁਹਾਡੇ ਲਾਗੋਂ ਕਰਾ ਦਿਆ ਕਰੇਗੀ।
ਅੱਛਾ, ਤੂੰ ਮੈਨੂੰ ਕੰਮ ਵਾਲੀ ਲਵਾ ਦੇਂਗੀ ਤੇ ਉਹਨੂੰ ਪੈਸੇ ਕੌਣ ਦੇਗਾ?
ਪੈਸੇ ਉਹਨੂੰ ਮੈਂ ਦਿਆ ਕਰਾਂਗੀ। ਤੁਸੀਂ ਥੋੜੀ ਆਰਾਮ ਦੇ ਨਾਲ ਬਹਿ ਜਾਣਾ ਵਾ, ਤੁਸੀਂ ਤਾਂ ਆਪਣਾ ਕੰਮ ਕਰਿਆ ਕਰਨਾ ਵਾ, ਉਹਨੇ ਤੇ ਮੇਰੇ ਵੰਡੇ ਦਾ ਕੰਮ ਕਰਾਇਆ ਕਰਨਾ ਤੁਹਾਡੇ ਨਾਲ।
ਜੇ ਤੈਨੂੰ ਸ਼ੌਂਕ ਹੈ ਨਾ ਕੰਮ ਵਾਲੀ ਲਵਾਉਣ ਦਾ, ਤੇ ਇੰਜ ਕਰ, ਤੂੰ ਵੱਖ ਦੇ ਹੋਣਾ ਹੀ ਆ ਤੇ ਆਪਣੇ ਆਪ ਲਵਾ ਲਈ ਆਪਣੇ ਵਾਸਤੇ। ਮੈਨੂੰ ਨਹੀਂ ਲੋੜ ਹੈਗੀ ਤੇਰੇ ਕੰਮ ਵਾਲੀ ਦੀ।
ਦੀਦੀ, ਨਾ ਤੁਸੀਂ ਉਧਰ ਹੋਣ ਡੇ, ਨਾ ਤੁਸੀਂ ਇੱਧਰ ਹੋਣ ਡੇ ਹੋ, ਮੈਂ ਸਗੋਂ ਤੁਹਾਨੂੰ ਕੰਮ ਵਾਲੀ ਲਵਾ ਕੇ ਦੇਣ ਡਈ ਆ।
ਕੰਮ ਵਾਲੀ ਨੂੰ ਤੂੰ ਲਵਾ ਕੇ ਤੇ ਮੈਨੂੰ ਦੇਣ ਡਈ ਆ, ਤੇ ਕੀ ਗੱਲ, ਤੇਰੀ ਕੰਮ ਵਾਲੀ ਸਾਰਾ ਦਿਨ ਮੇਰੇ ਘਰ ਰਹੇਗੀ? ਉਹਨੇ ਤੇ ਸਵੇਰੇ ਆਪਣਾ ਕੰਮ ਨਿਬੇੜ ਕੇ ਤੇ ਚਲ ਜਿਆ ਕਰਨਾ ਵਾ, ਤੇ ਜੇ ਮਗਰੋਂ ਕੋਈ ਪ੍ਰਾਹੁਣਾ ਆ ਜੇ ਤੇ ਮੈਂ ਫੇਰ ਇਕੱਲੀ ਰਸੋਈ 'ਚ ਵੜਾਂ ਤੇ ਤੂੰ ਤੂੰ ਮੈਡਮ ਫੇਰ ਵਿਹਲੀ ਬੈਠੀ ਰਹੇ। ਤੇਰਾ ਤੇ ਇਹੋ ਹੀ ਮੇਰੇ ਸਿਰ ਅਹਿਸਾਨ ਹੋਣਾ ਵਾ ਨਾ ਕਿ ਤੂੰ ਮੈਨੂੰ ਕੰਮ ਵਾਲੀ ਲਵਾ ਕੇ ਦਿੱਤੀ ਆ। ਕਵਲ, ਜੇ ਤੂੰ ਕੰਮ ਵਾਲੀ ਲਵਾਉਣੀ ਆ ਨਾ ਤੇ ਤੂੰ ਆਪ ਵੱਖ ਹੋ ਜਾ ਤੇ ਤੂੰ ਆਪ ਲਵਾ ਲਾ, ਤੈਨੂੰ ਵਾਰਾ ਖਾਂਦੀ ਆ, ਤੇ ਮੈਨੂੰ ਨਹੀਂ ਤੇਰੀ ਕੰਮ ਵਾਲੀ ਵਾਰਾ ਖਾਂਦੀ ਹੈਗੀ। ਮੈਂ ਤੇ ਸਿੱਧੀ ਜਿਹੜੀ ਗੱਲ ਵੀ ਵੱਖ ਹੋਣਾ ਹੀ ਹੋਣਾ ਵਾ।
ਦੀਦੀ, ਮੈਂ ਨੀ ਜੇ ਵੱਖ ਹੋਣਾ। ਜੀ ਅੱਗੇ ਕਿੰਨੇ ਗਿਆ, ਥੋੜੇ ਕੇ ਜੀ ਆ, ਵੱਖ ਹੋ ਗਏ ਤੇ ਕੀ ਕਰਾਂਗੇ?
ਅੱਛਾ, ਹੁਣ ਤੈਨੂੰ ਪਤਾ ਵਾ ਵੀ ਥੋੜੇ ਕੁ ਜੀ ਆ ਤੇ ਵੱਖ ਹੋ ਕੇ ਕੀ ਕਰਾਂਗੇ, ਤੇ ਜਦੋਂ ਮੈਂ ਸਾਰਾ ਦਿਨ ਇਕੱਲੀ ਮਰਦੀ ਰਹਿੰਦੀ ਆ, ਉਦੋਂ ਨਹੀਂ ਤੈਨੂੰ ਲੱਗਦਾ ਵੀ ਦੀਦੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਮੈਂ ਵੀ ਲਾਗੋਂ ਕੋਈ ਕੰਮ ਕਰਾ ਲਾਂ?
ਉਹ ਮੰਮੀ ਤੇ ਕਰਾ ਹੀ ਦਿੰਦੀ ਸੀ ਤੁਹਾਡੇ ਲਾਗੋਂ ਥੋੜਾ ਬਹੁਤਾ, ਜਿੰਨੇ ਜੋਗੀ ਹੈਗੀ ਏ।
ਮੰਮੀ ਕੀ ਕਰਦੇ ਆ? ਮੰਮੀ ਵਿਚਾਰੇ ਬੈਠੇ ਬੈਠੇ ਲਸਣ ਛਿੱਲਤਾ ਤੇ ਬੜੀ ਹੱਦ ਹੋ ਗਈ ਤੇ ਸਬਜ਼ੀ ਕੱਟਤੀ, ਤੇ ਉਹ ਵੀ ਜੇ ਕੋਈ ਭਿੰਡੀਆਂ ਵਗੈਰਾ ਹੋਣ ਜਾਂ ਬਤਾਊਂ ਹੋਣ ਤੇ ਉਹ ਵੀ ਮੈਂ ਵੇਖ ਕੇ ਦਿੰਨੀ ਆ ਵੀ ਵਿੱਚ ਕੋਈ ਸੁੰਡੀ ਨਾ ਹੋਏ। ਮੰਮੀ ਨੂੰ ਤੇ ਪਤਾ ਹੀ ਨਹੀਂ ਲੱਗਦਾ ਹੈਗਾ।
ਦੀਦੀ, ਇਹ ਨਿੱਕੇ ਨਿੱਕੇ ਕੰਮ ਸਿਆਣਾ ਕਰਦੇ ਨਾ, ਇਹ ਵੀ ਬੜਾ ਹੁੰਦਾ ਜੇ।
ਅੱਛਾ, ਸ਼ੁਕਰ ਆ ਤੈਨੂੰ ਇੰਨਾ ਤੇ ਪਤਾ ਹੈਗਾ, ਤੇ ਤੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਇਹ ਦੋ ਹੱਥ ਦੋ ਹੀ ਹੁੰਦੇ ਆ, ਦੋ ਤੇ ਦੋ ਬਣ ਜਾਣਗੇ ਨਾਲ ਤੇ ਚਾਰ ਨਹੀਂ ਹੋ ਜਾਣੇ। ਮੈਂ ਇਕੱਲੀ ਕੰਮ ਇੱਥੇ ਆਟਾ ਗੁੰਨਣ ਡਈ ਹੋਵਾਂਗੀ, ਤੂੰ ਲਾਗੇ ਸਬਜ਼ੀ ਨੂੰ ਤੜਕਾ ਲਾਉਂਦੀ ਹੋਏਂਗੀ ਤੇ ਕਿੰਨਾ ਸਾਡਾ ਕੰਮ ਸੌਖਾ ਹੋ ਜਾਏਗਾ। ਪਰ ਨਾ, ਤੈਨੂੰ ਤੇ ਇੰਨੀ ਅਕਲ ਹੈ ਹੀ ਨਹੀਂ ਆ। ਬਸ ਤੈਨੂੰ ਤੇ ਇਹ ਆ ਵੀ ਮੈਂ ਸਾਰਾ ਦਿਨ ਜਾਂ ਫੋਨ ਵੇਖਣਾ ਤੇ ਜਾਂ ਮੈਂ ਮੰਜੀ ਤੇ ਵਿਹਲਦੀ ਰਵਾਂ।
ਦੀਦੀ, ਮੈਨੂੰ ਤਾਂ ਲੱਗਦਾ ਤੁਹਾਡੇ ਕੰਮ ਨਾ ਮੰਮੀ ਨੇ ਭਰੇ ਹੋਣੇ ਆ। ਤੁਸੀਂ ਤਾਂ ਅੱਗੇ ਕਦੇ ਇਦਾਂ ਦੀ ਗੱਲ ਨਹੀਂ ਕੀਤੀ ਵੀ ਵੱਖ ਹੋਣਾ ਵਾ।
ਕਿਉਂ, ਮੈਂ ਭਲਾ ਨਿਆਣੀ ਆ ਵੀ ਮੰਮੀ ਮੇਰੇ ਕੰਨ ਭਰ ਦੇਗੀ ਤੇ ਮੈਂ ਚੁੱਕ ਕੇ ਵੱਖ ਹੋਣ ਦੀਆਂ ਗੱਲਾਂ ਕਰਾਂਗੀ? ਮੈਨੂੰ ਕਵਲ ਆਪਣਾ ਆਪ ਲੱਭਦਾ ਵਾ, ਮੇਰਾ ਸਰੀਰ ਹੁਣ ਇੰਨੇ ਜੋਗਾ ਨਹੀਂ ਮੈਂ ਸਾਰਾ ਕੰਮ ਕਰਦੀ ਰਵਾਂ। ਤੂੰ ਤੇ ਕੋਈ ਲਾਗੋਂ ਹੱਥ ਨਹੀਂ ਵਟਾਉਣਾ ਹੁੰਦਾ। ਤੈਨੂੰ ਵੀ ਪਤਾ ਮੈਨੂੰ ਸਰਵਾਈਕਲ ਕਿੰਨਾ ਵਾ, ਉੱਥੋਂ ਤੱਕ ਮੈਂ ਜਾਣੀ ਆ ਤੇ ਮੈਨੂੰ ਨੇਰਨੀਆਂ ਆਉਂਦੀਆਂ ਵਾ, ਧੌਣ ਮੇਰੀ ਸੁੱਜ ਗਈ ਆ। ਤੈਨੂੰ ਨਹੀਂ ਲੱਭਦਾ? ਤੂੰ ਅੰਨੀ ਆ ਭਲਾ? ਤੂੰ ਅੱਖਾਂ ਤੇ ਪੱਟੀ ਬੰਨੀ ਆ?
ਦੀਦੀ, ਤੁਸੀਂ ਅੱਗੇ ਦਵਾਈ ਖਾਧੀ ਤੇ ਸਹੀ ਸੀ, ਤੁਹਾਨੂੰ ਅੱਗੇ ਫਰਕ ਵੀ ਹੈਗਾ। ਤੁਸੀਂ ਜਦੋਂ ਹੀ ਕੋਈ ਕੰਮ ਕਰਨਾ ਹੋਏ ਨਾ, ਤੁਸੀਂ ਇਹੋ ਹੀ ਬਹਾਨਾ ਮਾਰਦੇ ਹੋ।
ਬਹਾਨਾ ਕਾਹਦਾ? ਜੇ ਮੈਂ ਬਹਾਨਾ ਮਾਰਦੀ ਆ ਤੇ ਫਿਰ ਭਲਾ ਤੂੰ ਮੇਰਾ ਕੰਮ ਕਰ ਜਾਨੀ ਆ? ਜਿਹੜੇ ਬੰਦੇ ਨੂੰ ਦੁੱਖ ਹੁੰਦਾ ਨਾ, ਉਹਨੂੰ ਪਤਾ ਹੁੰਦਾ ਵਾ, ਦੂਜੇ ਨੂੰ ਤੇ ਲੱਗਦਾ ਵਾ ਵੀ ਇਹ ਪਖੰਡ ਹੀ ਕਰਦਾ ਵਾ। ਤੇ ਚੱਲ ਸੌ ਗੱਲਾਂ ਦੀ ਇੱਕ ਗੱਲ, ਤੂੰ ਆਪਣਾ ਕੰਮ ਆਪ ਕਰਿਆ ਕਰ, ਮੈਂ ਤੇ ਵੱਖ ਹੋਣਾ ਵਾ, ਠੀਕ ਹੈ ਨਾ?
ਤੇ ਦੀਦੀ, ਮੈਂ ਨਹੀਂ ਜੇ ਵੱਖ ਹੋਣਾ। ਮੈਂ ਮੈਂ ਤਾਂ ਇਕੱਠੇ ਰਹਿਣਾ ਜੇ।
ਕਿਉਂ, ਤੂੰ ਕਿਉਂ ਨਹੀਂ ਵੱਖ ਹੋਣਾ? ਤੇ ਜੇ ਤੂੰ ਇਕੱਠੀ ਰਹਿਣਾ ਵਾ ਨਾ, ਮੈਂ ਤੈਨੂੰ ਲਾਸਟ ਮੌਕਾ ਦਿੰਨੀ ਆ ਤੇ ਫਿਰ ਤੈਨੂੰ ਸਾਰਾ ਮੇਰੇ ਨਾਲ ਕੰਮ ਕਰਾਉਣਾ ਪਿਆ ਕਰਨਾ ਵਾ, ਅੱਧੋ ਅੱਧ ਆਪਾਂ ਕੰਮ ਕਰਨਾ ਵਾ। ਇਹ ਨਹੀਂ ਆ ਵੀ ਤੂੰ ਮਾੜਾ ਜਿਹਾ ਕੰਮ ਕਰਕੇ ਤੇ ਮੰਜੇ ਤੇ ਫਿਰ ਬਹਿ ਜਾ ਕਰੇ।
ਚੱਲ ਕੋਈ ਗੱਲ ਨਹੀਂ, ਕਰਾ ਦਿਆ ਕਰਾਂਗੀ ਕੰਮ।
ਵੇਖ ਲਾ, ਹੁਣ ਸੋਚ ਲਾ, ਸੋਚ ਲੈ ਇੱਥੇ ਪੰਜ ਮਿੰਟ ਲੱਗ ਕੇ, ਠੀਕ ਹੈ ਨਾ, ਕਿ ਤੂੰ ਕੰਮ ਮੇਰੇ ਨਾਲ ਕਰਾਉਣਾ ਵਾ ਕਿ ਨਹੀਂ ਕਰਾਉਣਾ ਹੈਗਾ।
ਨਹੀਂ ਨਹੀਂ ਦੀਦੀ, ਮੈਂ ਕਰਾ ਦਾਂਗੀ, ਰਲ ਮਿਲ ਕੇ ਕਰ ਲਿਆ ਕਰਾਂਗੇ, ਕੋਈ ਗੱਲ ਨਹੀਂ।
ਚੱਲ ਠੀਕ ਆ, ਹੁਣ ਆਈ ਆ ਨਾ ਲਾਈਨ ਤੇ, ਤੇ ਜੇ ਪਹਿਲਾਂ ਹੀ ਲਾਈਨ ਤੇ ਆ ਜਾਂਦੀ ਤੇ ਮੈਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਹੀ ਨਹੀਂ ਸੀ ਪੈਣੀਆਂ।
ਚਲੋ ਠੀਕ ਹੈ ਫਿਰ।
ਚੱਲ ਆ, ਮੈਂ ਚਾਹ ਬਣਾਉਣ ਡਈ ਆ ਨਾ, ਤੇ ਪਾ ਕੇ ਸਾਰਿਆਂ ਨੂੰ ਫੜਾ, ਮਿਸਤਰੀਆਂ ਨੂੰ ਵੀ ਉੱਤੇ ਪਾ ਕੇ ਫੜਾਈ।
ਚਲੋ ਕੋਈ ਗੱਲ ਨਹੀਂ, ਮੈਂ ਲਿਆਉਂਦੀ ਅੰਦਰੋਂ ਗਲਾਸੀਆਂ, ਤੁਸੀਂ ਪਾਓ।
ਆਈ ਆ ਕਿ ਨਹੀਂ ਹੁਣ ਲਾਈਨ ਤੇ? ਜਰਾ ਕਿ ਮੈਨੂੰ ਵੱਖ ਹੋਣ ਦੀ ਗੱਲ ਕੀਤੀ ਆ ਤੇ ਕਿੱਡੀ ਕਹਿੰਦੀ, ਨਹੀਂ ਦੀਦੀ, ਹੁਣ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ। ਇਹਨੂੰ ਤੇ ਚਾਰ ਪ੍ਰਾਹੁਣੇ ਆ ਜਾਣ ਤੇ ਚਾਹ ਪਾਣੀ ਪਿਆਉਣ ਦੀ ਨਹੀਂ ਅਕਲ ਹੈਗੀ ਤੇ ਇਹਨੇ ਰੋਟੀ ਸਵਾਹ ਬਣਾ ਲੈਣੀ ਆ।
ਆ ਲਓ ਮੰਮੀ ਚਾਹ। ਜੇ ਪਾਣੀ ਪੀਣਾ ਤਾਂ ਮੈਨੂੰ ਦੱਸ ਦਿਓ, ਮੈਂ ਉਹ ਵੀ ਤੁਹਾਨੂੰ ਲਿਆ ਦਿੰਦੀ ਆ।
ਨਹੀਂ, ਮੈਂ ਨਹੀਂ ਪਾਣੀ ਪੀਣਾ ਹੈਗਾ। ਇਹਨੂੰ ਅੱਜ ਕੀ ਹੋ ਗਿਆ? ਅੱਗੇ ਪਿੱਛੇ ਤੇ ਕਦੀ ਇਹਨੇ ਚਾਹ ਪੁੱਛੀ ਨਹੀਂ ਕਿ ਸੰਦੀਪ ਨੂੰ ਆਵਾਜ਼ ਮਾਰਨੀ। ਸੰਦੀਪ,
ਹਾਂਜੀ ਮੰਮੀ।
ਇੱਧਰ ਆਈ ਜਰਾ ਕੁ।
ਆਉਣੀ ਆ। ਹਾਂਜੀ ਮੰਮੀ, ਦੱਸੋ।
ਇਹਨੂੰ ਅੱਜ ਕੀ ਹੋਇਆ? ਬੜੀ ਖੁਸ਼ ਹੋਇਆ, ਚਾਹ ਪਾਣੀ ਪੁੱਛਣ ਡਈ, ਅੱਗੇ ਤੇ ਕਦੀ ਇਹਨੇ ਪੁੱਛਿਆ ਹੀ ਨਹੀਂ।
ਤੁਹਾਨੂੰ ਪਤਾ ਹੀ ਆ ਮੰਮੀ, ਮੈਂ ਵੱਖ ਹੋਣ ਦੀ ਗੱਲ ਜੋ ਕੀਤੀ ਸੀ ਤੇ ਕਹਿੰਦੀ ਆ, ਦੀਦੀ ਨਹੀਂ, ਵੱਖ ਨਹੀਂ ਹੋਣਾ ਹੈਗਾ, ਮੈਂ ਤੁਹਾਡੇ ਨਾਲ ਕੰਮ ਕਰਾਇਆ ਕਰਾਂਗੀ।
ਆ ਗਈ ਹੈ ਨਾ ਉਹਨਾਂ ਪੈਰਾਂ ਤੇ, ਵੇਖ ਲਿਆ ਦੌੜ ਭੱਜ ਕੇ।
ਤੇ ਹੋਰ ਉਹਨੂੰ ਮੰਮੀ ਲੱਭਦਾ ਵਾ, ਮੈਨੂੰ ਤੇ ਲੱਗਦਾ ਵਾ ਕਿ ਪਖੰਡ ਹੀ ਕਰਨ ਡਈ ਆ, ਇਹਨੇ ਕੰਮ ਕੁੰਮ ਤੇ ਕੋਈ ਨਹੀਂ ਕਰਾਉਣਾ। ਇਹਨੂੰ ਆਪਣੀ ਕਰਤੂਤ ਦਾ ਇਹਨੂੰ ਪਤਾ ਹੀ ਆ ਵੀ ਮੇਰੇ ਕੋਲ ਕੰਮ ਨਹੀਂ ਕੋਈ ਹੁੰਦਾ ਹੈਗਾ।
ਚੱਲ ਤੂੰ ਤੇਲ ਵੇਖ, ਤੇਲ ਦੀ ਢਾਲ ਵੇਖ, ਵੇਹਨੇ ਆ ਨਾ ਭਲਾ ਜੇ ਨਾ ਨਾ ਕਰੇਗੀ ਤੇ ਹੁਣ ਤੇ ਐਵੇਂ ਆਖਿਆ ਨਾ ਵੀ ਬੰਦਾ ਬਣ ਜੇਗੀ, ਠੀਕ ਹੈ, ਨਹੀਂ ਤੇ ਫਿਰ ਦੂਜੇ ਵਾਰੀ ਕਰ ਹੀ ਦੇਣਾ ਇਹਨੂੰ, ਇਹਦਾ ਚਾਅ ਲਾ ਹੀ ਦੇਣਾ।
ਚਾਹ ਮੰਮੀ ਕੀ ਲਾਉਣਾ ਵਾ ਇਹਨੂੰ, ਮੈਂ ਨਾ ਦੋ ਚਾਰ ਦਿਨ ਵੇਖਣਾ ਵਾ, ਜੇ ਇਹਨੇ ਕੰਮ ਨਾ ਨਾ ਕੀਤਾ ਤੇ ਮੈਂ ਆਪਣੇ ਆਪ ਹੀ ਵੱਖ ਹੋ ਜਾਣਾ ਵਾ। ਮੈਂ ਤੁਹਾਨੂੰ ਪਹਿਲਾਂ ਦੱਸਤਾ ਜੇ, ਫੇਰ ਨਹੀਂ ਕਿ ਫੇਰ ਨਾ ਕਿਉਂ ਵੀ ਇਹਨੂੰ ਨਾਲ ਰੱਖ। ਤੇ ਨਾਲੇ ਇਹਦੀ ਸੱਚ ਇੱਕ ਹੋਰ ਗੱਲ ਸੁਣੋ, ਮੈਨੂੰ ਪਤਾ ਕੀ ਕਹਿੰਦੀ ਸੀ? ਕਹਿੰਦੀ, ਦੀਦੀ, ਮੈਂ ਨਾ ਆਪਣੀ ਜਗ੍ਹਾ ਤੇ ਨਾ ਕੰਮ ਵਾਲੀ ਰਖਾ ਦਾਂਗੀ, ਪਰ ਮੈਂ ਹੀ ਨਹੀਂ ਮੰਨੀ ਹੈਗੀ। ਮੈਂ ਕਿਹਾ ਵੀ ਕੰਮ ਵਾਲੀ ਨੇ ਤਾਂ ਸਵੇਰੇ ਕੰਮ ਕਰਕੇ ਚਲ ਜਾਣਾ ਵਾ ਤੇ ਬਾਕੀ ਸਾਰਾ ਦਿਨ ਕਿੰਨੇ ਕਰਨਾ ਵਾ?
ਸੰਦੀਪ, ਇਹ ਪੇਕਿਆਂ ਦੀ ਗਿੱਜੀ ਹੈ, ਇਹਦੇ ਪੇਕਿਆਂ ਨੇ ਵੀ ਕੰਮ ਵਾਲੀ ਲਵਾਈ ਹੈ ਨਾ, ਉਹ ਕੁਝ ਹੀ ਇਹ ਚਾਹੁੰਦੀ ਹੈ।
ਤੇ ਹੋਰ ਮੰਮੀ, ਪਰ ਮੈਂ ਤੇ ਨਹੀਂ ਇੱਥੇ ਇਹ ਕੁਝ ਹੋਣ ਦੇਣਾ। ਫਿਰ ਮੈਂ ਕਿਹਾ, ਮੈਂ ਕਿਹਾ ਕੰਮ ਵਾਲੀ ਰੱਖੇਂਗੀ ਤੇ ਪੈਸੇ ਕਿੰਨੇ ਦੇਣੇ ਆ? ਦੀਦੀ, ਪੈਸੇ ਮੈਂ ਆਪੇ ਹੀ ਦੇ ਦਾਂਗੀ, ਮੈਨੂੰ ਪਤਾ ਵਾ ਵੀ ਇਹਦੇ ਕੋਲ ਚਾਰ ਪੈਸੇ ਹੈਗੇ ਆ। ਪੈਸਿਆਂ ਦਾ ਵੀ ਮੰਮੀ ਰੋਬ ਬੜਾ ਜਮਾਉਂਦੀ ਆ।
ਆਹੋ, ਇਹ ਤਾਂ ਗੱਲ ਹੈਗੀ, ਚਾਰ ਪੈਸੇ ਹੈਗੇ ਨੇ ਤੇ ਇਸ ਕਰਕੇ ਰੱਖੇ ਸੂ ਆਵਾ ਕੌਣ ਗਵਾਉਣ ਨੂੰ, ਆਪਣੇ ਸਰੀਰ ਨੂੰ ਤੇ ਕਿਤੇ ਮਾਸਾ ਨੀ ਦੁਖਣ ਦਿੰਦੀ ਹੈਗੀ। ਇੰਨਾ ਨਹੀਂ ਪਤਾ ਹੈਗਾ ਵੀ ਗਾਂ ਕਿੰਨੀਆਂ ਕਿੰਨੀਆਂ ਲੋੜਾਂ ਨੇ ਹੁਣ ਘਰਾਂ ਦੇ ਵਿੱਚ। ਇਹ ਥੋੜਾ ਉਹਨੇ ਤੇ ਅੱਠੀ ਪੈਰੀ ਸੰਦੀਪ ਆਉਣਾ ਕਰਨਾ ਵਾ, ਸਵੇਰ ਦੀ ਆਈ, ਕੱਲ ਨੂੰ ਸਵੇਰੇ ਆਉਣਾ ਨਾ ਉਹਨੇ।
ਤੇ ਹੋਰ?
ਏਡਾ ਨਹੀਂ ਇਹਦਾ ਦਿਮਾਗ ਕੰਮ ਦਿੰਦਾ ਹੈਗਾ।
ਹੂੰ, ਦਿਮਾਗ ਮੰਮੀ ਇਹਦਾ ਸਾਰਾ ਹੀ ਕੰਮ ਦਿੰਦਾ ਵਾ, ਬਲਕ ਨੂੰ ਫਸਾਉਣਾ ਤੇ ਮੈਨੂੰ ਹੀ ਇਹਨੇ ਵੀ ਮੈਂ ਫੇਰ ਵਿਹਲੀ ਬੈਠੀ ਰਵਾਂਗੀ। ਪਰ ਮੈਂ ਵੀ ਹੁਣ ਬਥੇਰੀ ਚਲਾ ਗਿਆ, ਮੈਂ ਭਲਾ ਫਸਦੀ ਆ? ਮੈਂ ਮੰਮੀ ਤੁਹਾਨੂੰ ਪਹਿਲਾਂ ਦੱਸਦਾ ਜੇ ਮੈਂ ਵੱਖ ਹੋਣਾ ਹੀ ਹੋਣਾ ਵਾ। ਮੇਰੇ ਕੋਲ ਹੀ ਹੁਣ ਮੰਮੀ ਕੰਮ ਹੁੰਦਾ, ਭਲਾ ਮੇਰਾ ਸਰੀਰ ਉਹੋ ਜਿਹਾ ਹੀ ਰਹਿ ਗਿਆ ਵਾ ਹੁਣ।
ਤੇ ਤੈਨੂੰ ਕੀ ਪਤਾ ਹੈ, ਉੱਤੋਂ ਵਾਲੀ ਦੀ ਤਾਂ ਹੀ ਮੈਨੂੰ ਚਾਹ ਫੜਾ ਕੇ ਗਈ ਹੈ ਵੀ ਹੁਣ ਅਸੀਂ ਰਲ ਕੇ ਕਰ ਲਾਂ ਕਰਾਂਗੀਆਂ।
ਕੋਈ ਨਹੀਂ ਮੰਮੀ, ਸਗੋਂ ਤੁਸੀਂ ਇਹਦੇ ਕੋਲ ਕੰਮ ਕੁਮ ਕਰਾਇਆ ਕਰੋ, ਹੋਰ ਕਿਹੜੀ ਇਹਨੂੰ ਕਿਉਂ। ਜਾ ਕਵਲ, ਮੇਰੇ ਵਾਸਤੇ ਗਰਮ ਗਰਮ ਫੁਲਕੇ ਲਾ ਕੇ ਲਿਆ, ਭਲਾ ਲਾਉਂਦੀ ਆ, ਵੇਖਿਓ ਹਾਂ।
ਆਹੋ, ਮੈਂ ਕਹਿ ਕਰਾਂਗੀ ਹੁਣ ਕਿ ਹੁਣ ਇਹਨੂੰ ਮੈਂ ਡੰਡਾ ਚਾੜ ਕੇ ਰੱਖਣਾ ਕਰਨਾ, ਬਥੇਰਾ ਚਿਰ ਇਹਨੇ ਵਿਸਮ ਲਿਆ ਮੰਜੇ ਤੇ।
ਵੇਖੋ, ਹੁਣ ਲੱਗਦਾ ਕੁੜੀ ਨੂੰ ਰਵਾਉਣ ਡਈ ਜੇ ਅੰਦਰ ਜਾਣ ਬੁੱਝ ਗਈ। ਵੇਖਿਆ, ਕੁੜੀ ਦੀ ਆਵਾਜ਼ ਆਈ ਆ। ਜਦੋਂ ਕੰਮ ਕਰਨਾ ਹੋਏ ਨਾ, ਕੁੜੀ ਨੂੰ ਵੀ ਰਵਾ ਦਿੰਦੀ ਆ।
ਐਵੇਂ ਆਂਦੇ ਨੇ ਸਿਆਣੇ ਵੀ ਜਦੋਂ ਮਾਂ ਨੇ ਨਾ ਨਾ ਕੰਮ ਕਰਨਾ ਹੈ, ਉਦੋਂ ਨਿਆਣਾ ਗੋਦੀ 'ਚ ਬਦੋ ਬਦੀ ਪਾ ਲੈਂਦੀ ਏ ਵੀ ਮੈਂ ਭੱਜ ਨਾਲ ਬਹਿ ਤੇ ਜਾਵਾਂਗੀ।
ਤੇ ਹੋਰ, ਚਲੋ ਵੇਖਦੇ ਆ ਭਲਾ ਕੀ ਕਰਦੀ ਆ ਹੁਣ।
ਹਾਂ, ਚੱਲ ਜਾ ਕੰਮ ਕਰ ਚੱਲ ਕੇ ਤੂੰ ਵੀ।
ਮੈਂ ਨੀ ਮੰਮੀ ਹੁਣ ਕੋਈ ਵੀ ਕੰਮ ਕਰਨਾ, ਮੈਂ ਤੇ ਚਾਹ ਉਹ ਧੋ ਕੇ ਭਾਂਡੇ ਮਾਂਜਣ ਲੱਗ ਪਈ ਹਾਂ। ਹੁਣ ਮੈਂ ਚਾਹ ਫੜ ਕੇ ਨਾ ਤੇ ਚੱਲੀ ਜੇ ਅੰਦਰ, ਨਾਲੇ ਮੈਂ ਦਵਾਈ ਖਾਵਾਂ ਤੇ ਨਾਲੇ ਘੜੀ ਰੈਸਟ ਕਰਾਂ।
ਤੂੰ ਰਹਿਣ ਦੇ, ਬਥੇਰਾ ਚਿਰ ਕੀਤਾ, ਹੁਣ ਉਹਨੂੰ ਕਰਨ ਦਿਆ ਕਰ।
ਆਪੇ ਦੁਪਹਿਰਾਂ ਦੀ ਰੋਟੀ ਬਣਾਏਗੀ, ਮੇਰੇ ਕੋਲ ਨੀ ਹੁਣ ਬਣਦੀ।
ਆਹੋ।
ਸੰਦੀਪ, ਅੱਜ ਕਿੱਥੋਂ ਮੌਕਾ ਮਿਲ ਗਿਆ ਤੈਨੂੰ ਫੋਨ ਵੇਖਣ ਦਾ?
ਹਾਂਜੀ। ਕੁਛ ਵੀ ਨਹੀਂ, ਮੈਂ ਚਾਹ ਪੀਣ ਡਈ ਹਾਂ ਤੇ ਚਾਹ ਪੀ ਕੇ ਜੇ ਕੱਪ ਰੱਖੇ ਤੇ ਮੰਮੀ ਦਾ ਫੋਨ ਆ ਗਿਆ, ਉਹਨਾਂ ਨਾਲ ਗੱਲ ਕਰਨ ਡਈ ਹਾਂ ਤੇ ਜੇ ਉਹਨਾਂ ਨੇ ਕੱਟਿਆ ਹੀ ਆ ਫੋਨ ਤੇ ਮੈਂ ਆ ਵੇਖਣ ਡਈ ਹਾਂ ਵੈਸੇ।
ਮੈਂ ਉਧਰ ਰਸੋਈ 'ਚ ਵੀ ਵੇਖਣਾ ਕਵਲ ਕੰਮ ਕਰ ਰਹੀ।
ਤੇ ਆਹੋ, ਕਰਨਾ ਨਹੀਂ ਕੰਮ, ਤੁਹਾਨੂੰ ਨਹੀਂ ਪਤਾ ਕੋਈ ਘਰ 'ਚ ਕੀ ਹੋਇਆ ਵਾ?
ਨਾ, ਮੈਨੂੰ ਨਹੀਂ ਪਤਾ ਕੀ ਗੱਲ ਹੋਈ।
ਹੁਣ ਆ ਗਈ ਸੀ, ਮੈਂ ਤੁਹਾਨੂੰ ਪਤਾ ਹੀ ਆ ਸਾਰਾ ਦਿਨ ਖੱਪ ਜਾਂਦੀ ਹਾਂ ਕੰਮ ਕਰ ਕਰਕੇ, ਤੇ ਮੈਂ ਅੱਜ ਮੰਮੀ ਨੂੰ ਕਹਿਣ ਡਈ ਹਾਂ ਵੀ ਮੈਨੂੰ ਵੱਖ ਕਰੋ। ਤੇ ਤੇ ਕਵਲ ਨੂੰ ਮੰਮੀ ਨੇ ਕਿਹਾ ਵੀ ਸੰਦੀਪ ਵੱਖ ਹੋਣ ਬਾਰੇ ਗੱਲਾਂ ਕਰਨ ਡਈ ਆ।
ਅੱਛਾ। ਹਾਂ।
ਤੇ ਫਿਰ ਕਵਲ ਆ ਗਈ ਰਸੋਈ 'ਚ, ਤੁਹਾਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ। ਨਹੀਂ ਦੀਦੀ, ਆਪਾਂ ਜੀ ਕਿੰਨੇ ਗਿਆ, ਜੇ ਆਪਾਂ ਵੱਖ ਹੋ ਗਏ ਤੇ ਫੇਰ ਤੇ ਸਾਡਾ ਤੇ ਉਤਰਾ ਹੀ ਨਹੀਂ ਦਿਲ ਲੱਗਿਆ ਕਰਨਾ। ਚਲਾਕ ਵੇਖੋ ਕਿੰਨੀ ਆ ਵੀ ਕੰਮ ਨਾ ਮੈਨੂੰ ਕਰਨਾ ਪਏ। ਪਰ ਮੈਂ ਵੀ ਕਹਿਤਾ, ਮੈਂ ਕਿਹਾ ਕਵਲ ਤੂੰ ਜੋ ਕੁਛ ਮਰਜ਼ੀ ਕਰ, ਮੈਂ ਤੇ ਵੱਖ ਹੋਣਾ ਹੀ ਹੋਣਾ ਵਾ। ਫਿਰ ਮੈਨੂੰ ਕਹਿੰਦੀ ਤੁਹਾਨੂੰ ਕੰਮ ਵਾਲੀ ਰਖਾ ਦਿੰਦੀ ਆ, ਮੈਂ ਉਹ ਵੀ ਗੱਲ ਤੇ ਨਹੀਂ ਆਈ ਹੈਗੀ। ਮੈਂ ਕਿਹਾ ਇਹਨੇ ਤੇ ਵਿਹਲੀ ਰਿਹਾ ਕਰਨਾ ਵਾ। ਹੁਣ ਵੈਸੇ ਮੰਨ ਗਈ ਆ, ਕਹਿੰਦੀ ਮੈਂ ਕੰਮ ਕਰਿਆ ਕਰਾਂਗੀ।
ਨਹੀਂ, ਤੂੰ ਦਿਲੋਂ ਕਿਹਾ ਸੀ ਜਾਂ ਉੱਤੋਂ ਤੋਂ ਕੀਤਾ?
ਮੈਂ ਦਿਲੋਂ ਹੀ ਕਿਹਾ ਸੀ, ਹੈ ਨਹੀਂ ਮੇਰੇ ਕੋਲ ਹੁਣ ਕੰਮ ਹੁੰਦਾ ਹੈਗਾ, ਤੁਹਾਨੂੰ ਪਤਾ ਹੀ ਆ ਮੇਰੇ ਸਰੀਰ ਦਾ।
ਕੀ ਕਹਿੰਦੀ, ਕੰਮ ਵਾਲੀ ਲਵਾਉਣਾ ਸੀ ਮੈਂ ਆਪਣੀ ਜਗ੍ਹਾ?
ਹੂੰ, ਪਰ ਮੈਂ ਨਹੀਂ ਮੰਨੀ, ਤੁਹਾਨੂੰ ਪਤਾ ਹੀ ਆ ਉਹਨੂੰ ਕਿਤੇ ਕੰਮ ਕਿੰਨਾ ਕੁ ਕਰਨਾ ਹੁੰਦਾ ਵਾ।
ਇਹ ਤੇ ਗੱਲ ਤੇਰੀ ਸਹੀ ਹੈ ਸੰਦੀਪ, ਉਹਨੂੰ ਕਿਹੜਾ ਇੰਨਾ ਕੰਮ ਕਰਨਾ ਹੁੰਦਾ।
ਬਸ ਸਾਰਾ ਦਿਨ ਨਾ ਆਪਣੇ ਦਾਜ ਦੀ ਗੱਲ ਕਰਦੀ ਰਹਿੰਦੀ ਆ, ਆਹ ਮੇਰੀ ਫਲਾਣੀ ਚੀਜ਼ ਆ, ਉਹ ਮੇਰੀ ਢਮਕਾਣੀ ਚੀਜ਼ ਆ। ਬੰਦਾ ਪੁੱਛੇ ਵੀ ਹੋ ਜਾ ਹੁਣ ਹੁਣ ਵੱਖ, ਆਪਣੀ ਵਾਸ਼ਿੰਗ ਮਸ਼ੀਨ ਨੂੰ ਕਿਹਾ ਕਰ ਕਿ ਮੈਨੂੰ ਰੋਟੀਆਂ ਪਕਾ ਦੇ, ਤੇ ਆਪਣੇ ਟੀਵੀ ਨੂੰ ਕਹਿ ਦਿਆ ਕਰ ਹਾਂ ਵੀ ਮੈਨੂੰ ਖਵਾਲ ਵੀ ਦੇ।
ਇਹਨੇ ਆਪਣੇ ਉੱਥੇ ਪੇਕੇ ਕੰਮ ਨਹੀਂ ਕੋਈ ਸਿੱਖਿਆ?
ਸਵਾਹ ਸਿੱਖਿਆ ਹੋਣਾ ਵਾ, ਜੇ ਕੰਮ ਸਿੱਖਿਆ ਹੁੰਦਾ ਤੇ ਫਿਰ ਇੱਥੇ ਆਣ ਕੇ ਕਰਦੀ ਨਾ, ਬਸ ਖਾਲੀ ਬੋਲਣਾ ਹੀ ਸਿੱਖ ਛੜਿਆ ਵਾ ਇਹਨੇ।
ਸੰਦੀਪ ਉਦਾਂ ਤਾਂ ਕਹਿੰਦੀ ਮੇਰੇ ਪੇਕਿਆਂ ਨੇ ਮੈਨੂੰ ਵਾਸ਼ਿੰਗ ਮਸ਼ੀਨ ਦੇ ਦਿੱਤੀ ਹੈ, ਮੈਨੂੰ ਸੋਫੇ ਦੇ ਦਿੱਤੇ ਆ। ਇਹਦੇ ਮਾਂ ਪਿਓ ਨੇ ਇਹ ਨਹੀਂ ਸਿਖਾਇਆ ਵੀ ਰੋਟੀ ਪਾਣੀ ਵੀ ਕਰਨਾ ਹੈ।
ਤੇ ਹੋਰ ਸਾਰਾ ਦਿਨ ਕਹਿੰਦੀ ਰਹਿੰਦੀ ਮੇਰੇ ਪੇਕਿਆਂ ਨੇ ਫਲਾਣੀ ਚੀਜ਼ ਦਿੱਤੀ, ਮੇਰੇ ਪੇਕਿਆਂ ਨੇ ਢਮਕਾਣੀ ਚੀਜ਼ ਦਿੱਤੀ, ਪਰ ਇਹਨੂੰ ਇਹ ਨਹੀਂ ਅਕਲ ਹੈਗੀ ਵੀ ਮੇਰੇ ਪੇਕਿਆਂ ਨੇ ਇਹ ਵੀ ਤੇ ਦੱਸਿਆ ਹੀ ਹੋਏਗਾ ਵੀ ਪੁੱਤ ਜਾ ਕੇ ਉੱਥੇ ਰਲ ਮਿਲ ਕੇ ਰਹੀਂ, ਰੋਟੀ ਪਾਣੀ ਦਾ ਵੀ ਕਰੀ, ਪਰ ਨਾ, ਸਾਰਾ ਦਿਨ ਆਪਣੇ ਸਮਾਨ ਦੀ ਧੌਂਸ ਜਮਾਉਂਦੀ ਰਹਿੰਦੀ ਹੈ। ਤੁਹਾਨੂੰ ਮੈਂ ਪਹਿਲਾਂ ਵੀ ਤੇ ਦੱਸਿਆ ਹੀ ਆ, ਅਸੀਂ ਕਿੰਨੀਆਂ ਕਿਹਦੇ ਸਮਾਨ ਦੀਆਂ ਹੁਣ ਗੱਲਾਂ ਕਰੀ ਜਾਣੀਆਂ ਵਾ। ਛੱਡੋ ਪਰੇ, ਕੋਈ ਹੋਰ ਗੱਲ ਕਰੋ।
ਉਦੋਂ ਦੀ ਗੱਲ ਤੂੰ ਸੁਣ ਲੈ, ਤੂੰ ਕਿਹਾ ਨੇ ਵੀ ਮੇਰੇ ਮਾਂ ਪਿਓ ਆਉਣੇ ਨੇ ਤੇ ਇਹਨੇ ਸੋਫੇ ਤੇ ਨਹੀਂ ਬਹਿਣ ਦਿੱਤਾ, ਕਹਿੰਦੀ ਉਹ ਖਰਾਬ ਹੋ ਜਾਣੇ ਨੇ।
ਕਿੱਦਾਂ ਦੀ? ਚਲੋ ਛੱਡੋ ਪਰੇ, ਹੁਣ ਨਾ ਇਹੋ ਜਿਹੀਆਂ ਗੱਲਾਂ ਕਰੋ। ਹੁਣ ਸੁਧਰ ਗਈ ਹੈ ਨਾ, ਹੁਣ ਵੇਲੀ ਮੈਂ ਕੰਮ ਕਰਿਆ ਕਰਾਂਗੀ। ਤੇ ਚੱਲ ਸਾਨੂੰ ਕੀ ਲੋੜ ਆ ਇਹਦੇ ਸਮਾਨ ਦੀ, ਆਪੇ ਵਰਤੇ ਨਾ ਵਰਤੇ, ਸਾਡੇ ਕਿ ਜਿੰਨਾ ਕੁ ਜੋਗੇ, ਅਸੀਂ ਜਿੰਨੇ ਕੁ ਜੋਗੇ ਹੈਗੇ ਨਾ, ਸਾਡੇ ਕੋਲ ਓਨਾ ਕੁ ਹੈਗਾ ਵਾ। ਤੇ ਸੱਚ ਮੈਂ ਤੁਹਾਨੂੰ ਸਾਹਿਲ ਦੀ ਐਡਮਿਸ਼ਨ ਬਾਰੇ ਕਿਹਾ ਸੀ, ਸੋਚਿਆ ਜੇ ਕੁਛ?
ਚਲੋ ਵੀ ਕਰਾ ਲੈਂਦੇ ਹਾਂ। ਨਾਲੇ ਮੈਂ ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆਈ, ਕਿਤੇ ਇਦਾਂ ਤਾਂ ਨਹੀਂ ਹੈ ਕੋਈ ਚਾਰ ਦਿਨ ਜਾਂ ਹਫ਼ਤਾ ਕੰਮ ਕਰੇ, ਉਸ ਤੋਂ ਬਾਅਦ ਫੇਰ ਉਹੀ ਉਹਦੇ ਲੱਛਣ ਹੋ ਜਾਣਾ।
ਤੇ ਜੇ ਉਹਦੇ ਉਹ ਲੱਛਣ ਹੋ ਗਏ ਤੇ ਮੈਂ ਤੇ ਮੰਮੀ ਨੂੰ ਪਹਿਲਾਂ ਹੀ ਕਿਹਾ ਵਾ ਕਿ ਮੈਂ ਬਸ ਜੇ ਇਹਦੇ ਉਹ ਲੱਛਣ ਹੋ ਗਏ ਨਾ, ਮੈਂ ਇਹਦੇ ਮੂੰਹ ਵੱਲ ਥੋੜਾ ਵੇਖਣਾ ਵਾ, ਮੈਂ ਉਸੇ ਵੇਲੇ ਵੱਖ ਹੋ ਜਾਣਾ ਵਾ।
ਚੱਲ ਠੀਕ ਹੈ, ਫਿਰ ਵੀ ਇੱਕ ਵਾਰੀ ਵੇਖ ਲਈ ਉਹਦਾ।
ਕੋਈ ਨਹੀਂ, ਵੇਖ ਲਾਂਗੀ। ਤੇ ਸਨੀ ਦੀ ਫੀਸ ਵੀ ਤਾਰਨੀ ਜੇ।
ਕੋਈ ਨਹੀਂ, ਤਾਰ ਦੇਣਾ ਸਾਹਿਬ ਜੀ ਸਾਨੂੰ ਦੋਵਾਂ ਦੇ ਇਕੱਠੇ ਤਾਰ ਦਾਂਗੇ।
ਸਾਹਿਲ ਦੀ ਐਡਮਿਸ਼ਨ ਕਰਾਉਣੀ, ਸਾਹਿਲ ਕਹਿੰਦਾ ਮੈਂ ਉਹ ਸਕੂਲ ਹੀ ਨਹੀਂ ਜਾਣਾ ਹੈਗਾ, ਮੇਰੇ ਦੂਸਰੇ ਸਕੂਲ ਐਡਮਿਸ਼ਨ ਕਰਵਾਓ।
ਕਿਉਂ, ਉਸ ਸਕੂਲ 'ਚ ਕੀ ਹੈ?
ਪਤਾ ਨਹੀਂ, ਕਹਿੰਦਾ ਮੇਰਾ ਦੋਸਤ ਦੂਸਰੇ ਸਕੂਲ ਪੈ ਗਿਆ ਵਾ ਤੇ ਮੈਂ ਉੱਥੇ ਪੈਣਾ ਵਾ। ਤੁਸੀਂ ਉਹਦੇ ਨਾਲ ਗੱਲ ਨਹੀਂ ਕੀਤੀ ਹੈਗੀ?
ਨਾ, ਮੈਂ ਤਾਂ ਨਹੀਂ ਗੱਲ ਕੀਤੀ ਹੈ।
ਅੱਜ ਆਏਗਾ ਨਾ ਤੇ ਉਹਦੇ ਨਾਲ ਗੱਲ ਕਰਿਓ। ਮੈਂ ਅੱਗੇ ਹੀ ਕਹਿਣ ਡਈ ਆ, ਮੈਂ ਕਿਹਾ ਪੁੱਤ ਹੁਣ ਉਹਦੇ ਨਾਲ ਆਪਾਂ ਐਡਮਿਸ਼ਨ ਵੀ ਭਰੀ ਆ ਹਨਾ, ਤੇ ਨਾਲੇ ਤੈਨੂੰ ਉੱਧਰ ਦੇ ਸਕੂਲ ਦੀਆਂ ਬੁੱਕਸ ਵੀ ਲੈ ਕੇ ਦਿੱਤੀਆਂ ਵਾ, ਤੇ ਮੈਂ ਕਿਹਾ ਤੂੰ ਹੁਣ ਆਹ ਔਖਾ ਸੌਖਾ ਸਾਲ ਉੱਥੇ ਕੱਢ ਲੈ ਤੇ ਅਗਲੇ ਸਾਲ ਤੈਨੂੰ ਇੱਥੇ ਐਡਮਿਸ਼ਨ ਦਵਾ ਦਾਂਗੇ, ਪਰ ਮੰਨਣ ਨਹੀਂ ਡਿਆ ਹੈਗਾ।
ਪਰ ਉਹਨਾਂ ਹੁਣ ਪੈ- ਪੈਸੇ ਥੋੜਾ ਵਾਪਸ ਕਰਨੇ ਆ, ਜਿੱਥੇ ਐਡਮਿਸ਼ਨ ਕਰਵਾਈ ਉਹਨਾਂ।
ਪੈਸੇ ਤੇ ਨਹੀਂ ਭਾਵੇਂ ਵਾਪਸ ਕਰਨੇ ਹੈਗੇ, ਪਰ ਮੁੰਡੇ ਦੀ ਇੱਕ ਜਿੱਦ ਆ ਤੇ ਆਪਾਂ ਉਹਦੀ ਇਹ ਜਿੱਦ ਪੁਗਾਉਣੀ ਥੋੜੀ ਆ, ਪੈਸੇ ਕਿਹੜੇ ਦਰਖਤਾਂ ਨੂੰ ਲੱਗੇ ਆ।
ਚੱਲ ਠੀਕ ਹੈ, ਫਿਰ ਵੇਖ ਲੈਂਦੇ ਹਾਂ, ਜੇ ਨਹੀਂ ਮੰਨਦਾ ਤਾਂ ਫਿਰ ਤੇ ਕਰਾਉਣੀ ਪੈਣੀ ਉਸ ਸਕੂਲੇ।
ਨਾ ਨਾ, ਅਸੀਂ ਨਹੀਂ ਕਰਾਉਣੀ ਹੈਗੀ, ਮੈਂ ਕਹਿਣਾ ਜੋ ਕੁਛ ਮਰਜ਼ੀ ਹੋ ਜੇ, ਹੁਣ ਇੱਕ ਸਾਲ ਉਸੇ ਸਕੂਲੇ ਲਾ।
ਚੱਲ ਇਹ ਤੇਰੀ ਗੱਲ ਸਹੀ ਹੈ, ਨਾਲੇ ਸਨਮ ਵੀ ਉਸੇ ਸਕੂਲੇ ਆ, ਆਉਂਦਾ ਤੇ ਫਿਰ ਮੈਂ ਕਰਦਾ ਗੱਲ। ਚਲਾ ਲੈ ਫਿਰ ਤੂੰ ਵੀ ਫੋਨ, ਨਾਲੇ ਤੈਨੂੰ ਵੀ ਮੌਕਾ ਮਿਲਿਆ, ਨਾਲੇ ਮੈਂ ਹਵੇਲੀ ਵੱਲ ਬਾਹਰ ਫੇਰਾ ਮਾਰ ਆਉਣਾ।
ਚਲੋ ਠੀਕ ਆ, ਫੋਨ ਮੈਂ ਕੀ ਚਲਾਉਣਾ ਵਾ, ਉਹ ਤੇ ਮੈਂ ਮੰਮੀ ਨਾਲ ਗੱਲ ਕਰਨੀ ਆ, ਤੁਹਾਨੂੰ ਦੱਸਿਆ ਤੇ ਮੈਂ ਫੋਨ ਵੇਖਣ ਲੱਗ ਪਈ। ਉਹ ਮੈਂ ਕੱਪੜੇ ਧੋ ਕੇ ਆਈ ਹਾਂ ਤੇ ਮੈਂ ਕਹਿਣ ਡਈ ਹਾਂ ਲਿਆ ਕੇ ਤੇ ਜੋੜਨੀ ਆ।
ਚੱਲ ਠੀਕ ਹੈ ਫਿਰ।
ਹਾਂ ਚਲੋ। ਆਏ ਸਵੇਰ ਦੀ ਕੱਪੜੇ ਧੋ ਧੋ ਕੇ ਥੱਕ ਹੀ ਗਈ ਆ। ਇੰਨੇ ਇੰਨੇ ਭਾਰੇ ਕੰਬਲ ਹੀ, ਕਿਸੇ ਨੇ ਲਾਗੋਂ ਹੱਥ ਹੀ ਨਹੀਂ ਪਵਾਇਆ। ਕਵਲ ਦਾ ਕਿਤੇ ਮਾਸਾ ਸੁੱਖ ਨਹੀਂ ਆ। ਚੱਲ ਇੰਨਾ ਤੇ ਹੈਗਾ ਵਾ ਨਾ, ਉਦਾਂ ਦਾ ਕੰਮ ਕਰਾਉਣ ਡਈ ਆ ਘਰ ਦਾ। ਲੱਗਦਾ ਉਹਨੇ ਰੋਟੀ ਪਕਾ ਲਈ ਹੋਣੀ ਆ ਤੇ ਜਾ ਕੇ ਖਾਣੀ ਆ ਤੇ ਬਾਕੀ ਕੰਮ ਬਾਅਦ ਚ ਹੀ ਆਣ ਕੇ ਕਰਨੀ ਆ। ਬਾਅਦ ਚ ਮਸ਼ੀਨ 'ਚੋਂ ਬਾਕੀ ਕੱਪੜੇ ਕੱਢਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਸੁਣਾਓ ਕੀ ਹਾਲ ਹੈ? ਹਾਂ ਠੀਕ ਹੈ ਆਪਣਾ ਵੀ। ਅੱਛਾ, ਹਫ਼ਤਾ ਹੋ ਗਿਆ ਆਇਆਂ ਨੂੰ? ਲੈ ਤੁਹਾਂ ਤਾਂ ਉਦੋਂ ਦਾ ਫੋਨ ਹੀ ਨਹੀਂ ਕੀਤਾ। ਹਾਂ ਕੋਈ ਗੱਲ ਨਹੀਂ, ਆ ਜਾਓ ਆ ਜਾਓ ਪੁੱਤ, ਫਿਰ ਕੀ ਤੁਹਾਡਾ ਆਪਣਾ ਘਰ ਵਾ। ਜਦੋਂ ਆਓਗੇ ਨਾ ਫੋਨ ਕਰਕੇ ਆਇਓ ਮੇਰਾ ਪੁੱਤ।
ਹਾਂ, ਠੀਕ ਹੈ, ਚਲੋ। ਹਾਂ ਹਾਂ, ਸਤਿ ਸ੍ਰੀ ਅਕਾਲ ਫਿਰ, ਚੰਗਾ।